ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਆ ਜਾਣਾ ਜੀ। ਗੱਲ ਅਗਲੇ 3-4 ਦਿਨਾਂ ਦੀ ਕਰਾਂਗੇ, ਯਾਨੀ ਕਿ 31 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਨਾਲ ਲੱਗਦੇ ਖੇਤਰਾਂ ਦੇ ਮੌਸਮ ਦੀ ਵੀ ਗੱਲ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਆ। 29 ਜਨਵਰੀ ਦਾ ਦਿਨ ਹੈ ਜੀ ਅੱਜ, ਸਵੇਰ ਦੇ ਲਗਭਗ 9 ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਟੁੱਟਵੀਂ ਬੱਦਲਵਾਈ ਜਿਹੜੀ ਆ ਪੰਜਾਬ ਦੇ ਉੱਪਰ ਦੀ ਗੁਜ਼ਰ ਰਹੀ ਆ, ਖਾਸ ਕਰ ਮਾਝਾ ਖੇਤਰ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਉੱਪਰ ਦੀ। ਤੇ ਇਹ ਟੁੱਟਵੀਂ ਬੱਦਲਵਾਈ ਅੱਜ ਦਿਨ ਭਰ ਗੁਜ਼ਰਨ ਦੇ ਆਸਾਰ ਨੇ ਤੇ ਪੰਜਾਬ ਦੇ ਕੋਈ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਤਾਂ ਅੱਜ ਵੇਖਣ ਨੂੰ ਨਹੀਂ ਮਿਲੀ, ਪਰ ਕੁਛ ਹਲਕੀ ਧੁੰਦ ਜਿਹੜੀ ਹੈ ਸਕਰੀਨ ਤੇ ਦੇਖ ਸਕਦੇ ਹਾਂ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਨਾਲ ਲੱਗਦੇ ਖੇਤਰਾਂ ਦੇ ਵਿੱਚ ਔਰ ਕਿਤੇ ਕਿਤੇ ਕੁਛ ਮਾਨਸਾ ਦੇ ਖੇਤਰਾਂ ਦੇ ਵਿੱਚ ਵੀ ਹਲਕੀ ਧੁੰਦ ਹੈ, ਜਿਹੜੀ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਸਾਫ਼ ਹੋ ਜਾਏਗੀ। ਤੇ ਜਿਹੜੀ ਧੁੰਦ ਦੀ ਚਾਦਰ ਹੈ ਉਹ ਯੂਪੀ, ਬਿਹਾਰ, ਬੰਗਾਲ ਦੇ ਜਿਹੜੇ ਉੱਪਰਲੇ ਖੇਤਰ ਹੈ, ਪੂਰਬੀ ਖੇਤਰਾਂ ਦੇ ਵਿੱਚ ਛਾਈ ਹੋਈ ਹੈ। ਪੰਜਾਬ ਦੀ ਗੱਲ ਤੇ ਆਵਾਂਗੇ ਜੀ। ਪੰਜਾਬ ਦੇ ਵਿੱਚ ਅਗਲੇ 72 ਘੰਟੇ, ਯਾਨੀ ਕਿ 30 ਦੀ ਸ਼ਾਮ ਤੋਂ ਬਾਅਦ ਜਾਂ ਕਹਿ ਲਈਏ 30 ਦੀ ਅੱਧੀ ਰਾਤ ਤੋਂ 31 ਦੀ ਸ਼ਾਮ ਤੱਕ ਇੱਕ ਹਲਕਾ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ, ਜਿਹਦੇ ਨਾਲ ਹਲਕੇ ਛਰਾਟੇ ਦੇ, ਹਲਕੇ ਬੂੰਦਾਬਾਂਦੀ ਦੇ ਆਸਾਰ ਜਿਹੜੇ ਆ ਬਣ ਗਏ ਨੇ। ਅਪਡੇਟ ਤੁਹਾਨੂੰ ਪਹਿਲਾਂ ਵੀ ਦੇ ਚੁੱਕਿਆ ਇਸ ਸਿਸਟਮ ਦੀ, ਕੋਈ ਬਹੁਤੇ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਕੁਛ ਕਹਿ ਲਈਏ ਕਿ 25-30% ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਛਰਾਟੇ, ਹਲਕੇ ਬੂੰਦਾਬਾਂਦੀ ਹੋ ਜੇ, ਉਹ ਵੀ ਖਾਸ ਕਰ ਮਾਝਾ ਖੇਤਰ, ਦੁਆਬਾ ਖੇਤਰ ਤੇ ਮਾਲਵੇ ਦੇ ਕੁਛ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ। ਜ਼ਿਲ੍ਹਾਵਾਰ ਅੰਕੜੇ ਦੱਸੀਏ ਤਾਂ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਹੁਸ਼ਿਆਰਪੁਰ, ਚੰਡੀਗੜ੍ਹ, ਮੋਹਾਲੀ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ 30 ਦੀ ਕਹਿ ਲਈਏ ਸ਼ਾਮ ਤੋਂ ਲੈ ਕੇ 31 ਦੀ ਸ਼ਾਮ ਤੱਕ। ਸੋ 31 ਤਰੀਕ ਨੂੰ ਮੁੱਖ ਹੈ ਜੀ ਸਿਸਟਮ, 31 ਤਰੀਕ ਨੂੰ ਮੀਂਹਾਂ ਦੇ ਆਸਾਰ ਜਿਹੜੇ ਆ ਬਣਨਗੇ ਹਲਕੇ ਛਰਾਟੇ ਦੇ। ਇਸ ਤੋਂ ਬਾਅਦ ਜਿਹੜਾ ਇੱਕ ਵੱਡਾ ਸਿਸਟਮ ਲੱਗਣਾ, ਉਹਦੇ ਬਾਰੇ ਵੀ ਅਸੀਂ ਗੱਲ ਕਰ ਚੁੱਕੇ ਹਾਂ। ਜਨਵਰੀ ਦੇ ਪਹਿਲੇ 4-5 ਦਿਨਾਂ ਦੇ ਦਰਮਿਆਨ ਇੱਕ ਤਗੜਾ ਸਿਸਟਮ ਆ ਰਿਹਾ, ਜਿਹੜਾ ਕਿ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦਾ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ। ਤੇ ਫਿਲਹਾਲ ਅਲਰਟ ਵਾਲੀ ਗੱਲ ਕਰੀਏ ਜੀ, ਕੋਈ ਅਲਰਟ ਫਿਲਹਾਲ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ। ਕੱਲ੍ਹ ਦੇ ਲਈ ਕੋਲਡ ਵੇਵ ਦੇ ਅਲਰਟ ਸੀ, ਪਰ ਅੱਜ ਕੋਲਡ ਵੇਵ ਦੇ ਵੀ ਅਲਰਟ ਨਹੀਂ ਹੈ, ਪਰ ਠੰਡ ਉਸੇ ਤਰ੍ਹਾਂ ਜਾਰੀ ਹੈ, ਰਾਤਾਂ ਦੀ ਠੰਡਕ ਉਸੇ ਤਰ੍ਹਾਂ ਬਰਕਰਾਰ ਹੈ। ਸੋ ਅੱਜ ਧੁੱਪ ਵੀ ਥੋੜ੍ਹੀ ਮੱਠੀ ਲੱਗਣ ਦੇ ਆਸਾਰ ਨੇ, ਕਿਉਂਕਿ ਜਿਹੜੀ ਬੱਦਲਵਾਈ ਗੁਜ਼ਰ ਰਹੀ ਹੈ ਉਹਦੇ ਨਾਲ ਧੁੱਪ ਦੇ ਵਿੱਚ ਕਾਫੀ ਫਰਕ ਪਏਗਾ ਤੇ ਅੱਜ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਤਾਂ ਨਹੀਂ ਲੱਗੇਗੀ, ਵਿੱਚ ਵਿੱਚ ਮਤਲਬ ਕਿ ਅੱਖ ਮਚੋਲੀ ਜਿਹੜੀ ਆ ਸੂਰਜ ਕਰਦਾ ਰਹੇਗਾ ਤੇ ਕਿਤੇ ਕਿਤੇ ਧੁੱਪ ਜਿਹੜੀ ਆ ਥੋੜ੍ਹੇ ਸਮੇਂ ਲਈ ਲੱਗ ਵੀ ਸਕਦੀ ਹੈ। ਤੇ ਇਸ ਵੇਲੇ ਪੂਰਬੀ ਖੇਤਰਾਂ ਦੇ ਵਿੱਚ ਤੇ ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਧੁੱਪ ਚੜ੍ਹੀ ਵੀ ਹੋਈ ਆ, ਪਰ ਬੱਦਲਵਾਈ ਟੁੱਟਵੇਂ ਤੌਰ 'ਤੇ ਗੁਜ਼ਰਨ ਦੇ ਨਾਲ ਧੁੱਪ ਜਿਹੜੀ ਆ ਕੋਈ ਬਹੁਤੇ ਤਗੜੀ ਅੱਜ ਧੁੱਪ ਲੱਗਣ ਦੇ ਆਸਾਰ ਨਹੀਂ ਹੈ, ਧੁੱਪ ਜਿਹੜੀ ਮੱਠੀ ਹੀ ਲੱਗੇਗੀ। ਸੋ ਇਹ ਹੈ ਜੀ 31 ਤੱਕ ਦੀ ਅਪਡੇਟ। ਬਾਕੀ ਜਿਹੜਾ ਅਗਲਾ ਸਿਸਟਮ ਲੱਗੇਗਾ ਤਗੜੇ ਲੈਵਲ ਦਾ, ਉਹਦੇ ਬਾਰੇ ਅਸੀਂ ਜਿਹੜੀ ਆ ਸਪਸ਼ਟ ਅਪਡੇਟ, ਖੁੱਲ੍ਹ ਕੇ ਅਪਡੇਟ ਆ ਜਿਹੜੀ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਦੇਵਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।